ਪ੍ਰੇਮਿਕਾ ਨੇ ਵਿਆਹ ਤੋਂ ਇਨਕਾਰ ਕੀਤਾ ਤਾਂ ਮੂੰਹ ਦੇ ਅੰਦਰ ਬੰਬ ਰੱਖ ਕੇ ਭੰਨਤਾ। ਇੱਕ ਅਜਿਹੇ ਸ਼ੌਕਿੰਗ ਤੇ ਖੌਫਨਾਕ ਤੇ ਚਲਾਕੀ ਭਰੇ ਕਤਲ ਦੀ ਕਹਾਣੀ ਜੋ ਤੁਹਾਡੇ ਰੌਂਗਟੇ ਖੜੇ ਕਰ ਦੂ। ਮੈਸੂਰ ਤੋਂ 55 ਕਿਲੋਮੀਟਰ ਦੂਰ ਇੱਕ ਜਗ੍ਹਾ ਬੈਰੂਲ, ਇੱਥੇ ਮੌਜੂਦ ਇੱਕ ਲੌਜ ਜਿਸ ਦਾ ਨਾਮ ਹੈ SJRS। ਇਸੇ ਲੌਜ ਦੇ ਵਿੱਚ ਇੱਕ ਕਪਲ ਚੈੱਕ ਇਨ ਕਰਦਾ। ਰਜਿਸਟਰ ਦੇ ਵਿੱਚ ਉਹਨਾਂ ਦੁਆਰਾ ਲਿਖਵਾਇਆ ਜਾਂਦਾ ਕਿ ਉਹ ਪਤੀ ਪਤਨੀ ਨੇ। ਇਹ ਤਾਰੀਖ ਸੀ 23 ਅਗਸਤ। ਪਤੀ ਦਾ ਨਾਮ ਸੀ ਸੱਤਿਆ ਰਾਜੂ, ਉਮਰ 24 ਸਾਲ ਤੇ ਪਤਨੀ ਦਾ ਨਾਮ ਸੀ ਦਕਸ਼ਤਾ। ਕਰੀਬ 12 ਵਜੇ ਦੋਨਾਂ ਦੇ ਦੁਆਰਾ ਚੈੱਕ ਇਨ ਕੀਤਾ ਜਾਂਦਾ। ਫਿਰ ਪਤੀ ਬਾਹਰ ਬੈਠੇ ਲੌਜ ਦੇ ਵਿੱਚ ਮੌਜੂਦ ਸਟਾਫ ਤੋਂ ਪੁੱਛਦਾ ਕਿ ਕੀ ਨਜ਼ਦੀਕ ਕੋਈ ਰੈਸਟੋਰੈਂਟ ਜਾਂ ਢਾਬਾ ਵਗੈਰਾ ਹੈ, ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਇੱਥੋਂ ਥੋੜੀ ਦੂਰੀ ਦੇ ਉੱਤੇ ਇੱਕ ਰੈਸਟੋਰੈਂਟ ਆ। ਤੇ ਪਤੀ ਕਰੀਬ 2 ਵਜੇ ਖਾਣਾ ਲੈਣ ਦੇ ਲਈ ਨਿਕਲਦਾ ਤੇ 2:45 ਵਜੇ ਵਾਪਸ ਆਉਂਦਾ ਤੇ ਆਪਦੇ ਰੂਮ ਨੰਬਰ 116 ਵੱਲ ਚਲਾ ਜਾਂਦਾ। ਪਰ ਕੁਝ ਹੀ ਸਮੇਂ ਬਾਅਦ ਉਹ ਫਿਰ ਤੋਂ ਲੌਜ ਦੇ ਸਟਾਫ ਕੋਲ ਆਉਂਦਾ ਤੇ ਕਹਿੰਦਾ ਕਿ ਮੇਰੇ ਕਮਰੇ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਤੇ ਅੰਦਰੋਂ ਮੇਰੀ ਪਤਨੀ ਵੀ ਕੋਈ ਰਿਸਪੌਂਸ ਨਹੀਂ ਦੇ ਰਹੀ, ਤੁਹਾਡੇ ਕੋਲ ਮਾਸਟਰ ਕੀ ਹੋਵੇਗੀ, ਤੁਸੀਂ ਦਰਵਾਜ਼ਾ ਖੋਲ ਦਿਓ। ਹੋਟਲ ਦਾ ਸਟਾਫ ਉਸਦੇ ਨਾਲ ਰੂਮ ਤੱਕ ਜਾਂਦਾ, ਮਾਸਟਰ ਕੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਜਾਂਦਾ ਤੇ ਫਿਰ ਜੋ ਸਾਹਮਣੇ ਦਾ ਮੰਜ਼ਰ ਸੀ ਉਹ ਦੇਖ ਕੇ ਸਭ ਦੇ ਰੌਂਗਟੇ ਖੜੇ ਹੋ ਗਏ, ਕਿਉਂਕਿ ਫਰਸ਼ ਤੋਂ ਲੈ ਕੇ ਬੈੱਡ ਤੱਕ ਸਭ ਪਾਸੇ ਖੂਨ ਹੀ ਖੂਨ ਸੀ ਤੇ ਬੈੱਡ ਉੱਪਰ ਦਕਸ਼ਤਾ ਦੀ ਲਾਸ਼ ਪਈ ਸੀ। ਉਸ ਦੀ ਬਾਕੀ ਬੋਡੀ ਲਗਭਗ ਸਹੀ ਸੀ, ਬਸ ਫੇਸ ਨੂੰ ਛੱਡ ਕੇ, ਕਿਉਂਕਿ ਉਹ ਗਾਇਬ ਹੋ ਚੁੱਕਿਆ ਸੀ, ਜਿਵੇਂ ਕਿਸੇ ਦੁਆਰਾ ਉਸ ਨੂੰ ਬੰਬ ਨਾਲ ਉਡਾਤਾ ਹੋਵੇ। ਇਹ ਸਭ ਦੇਖ ਕੇ ਹੋਟਲ ਸਟਾਫ ਬਾਹਰ ਨਿਕਲਦਾ, ਕਿਉਂਕਿ ਉਹਨਾਂ ਤੋਂ ਇਹ ਸਭ ਦੇਖਿਆ ਨਹੀਂ ਸੀ ਜਾ ਰਿਹਾ। ਫਿਰ ਸੱਤੇ ਰਾਜੂ ਉਸ ਨੂੰ ਹਸਪੀਟਲ ਲਿਜਾਣ ਦੇ ਲਈ ਗੋਦੀ ਦੇ ਵਿੱਚ ਚੁੱਕਦਾ, ਪਰ ਇੰਨੇ 'ਚ ਉੱਥੇ ਹੋਟਲ ਦਾ ਮੈਨੇਜਰ ਵੀ ਆ ਗਿਆ ਤੇ ਉਸਨੇ ਸੱਤੇ ਰਾਜੂ ਨੂੰ ਅਜਿਹਾ ਕਰਨ ਤੋਂ ਮਨਾ ਕਰਤਾ ਤੇ ਮੈਨੇਜਰ ਵੱਲੋਂ ਕਿਹਾ ਜਾਂਦਾ ਕਿ ਸ਼ਾਇਦ ਇਹ ਮਾਮਲਾ ਮਰਡਰ ਦਾ, ਸੋ ਪੁਲਿਸ ਨੂੰ ਆ ਲੈਣ ਦਿਓ। ਤਾਂ ਸੱਤੇ ਰਾਜੂ ਕਹਿੰਦਾ ਕਿ ਨਹੀਂ, ਮੈਨੂੰ ਪਤਾ ਇਹ ਹਮੇਸ਼ਾ ਫੋਨ ਚਾਰਜ ਉੱਪਰ ਲਾ ਕੇ ਗੱਲ ਕਰਦੀ ਆ ਤੇ ਸ਼ਾਇਦ ਫੋਨ ਫਟ ਗਿਆ, ਤੇ ਨਜ਼ਦੀਕ ਹੀ ਇੱਕ ਫੋਨ ਫਟਿਆ ਹੋਇਆ ਪਿਆ ਵੀ ਸੀ। ਸੱਤੇ ਰਾਜੂ ਦੇ ਬਾਰ-ਬਾਰ ਇਹ ਗੱਲਾਂ ਕਹਿਣ ਦੇ ਬਾਵਜੂਦ ਵੀ ਹੋਟਲ ਸਟਾਫ ਉਸ ਨੂੰ ਹਸਪੀਟਲ ਲਿਜਾਣ ਨਹੀਂ ਦਿੰਦਾ ਤੇ ਇੰਨੇ ਦੇ ਵਿੱਚ ਪੁਲਿਸ ਵੀ ਉੱਥੇ ਆ ਗਈ। ਜਿਵੇਂ ਹੀ ਪੁਲਿਸ ਨੇ ਇਹ ਮੰਜ਼ਰ ਦੇਖਿਆ ਤਾਂ ਪੁਲਿਸ ਵੀ ਸਹਿਰ ਗਈ। ਜਦੋਂ ਪੁਲਿਸ ਸੱਤਿਆ ਰਾਜੂ ਤੋਂ ਪੁੱਛਦੀ ਆ ਤਾਂ ਉਹ ਰੋਂਦੇ ਹੋਏ ਕਹਿੰਦਾ ਕਿ ਇਹ ਮੇਰੀ ਪਤਨੀ ਆ ਤੇ ਅਸੀਂ ਇੱਥੇ ਇੱਕ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਏ ਸੀ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਬੋਡੀ ਨੂੰ ਚੱਕ ਕੇ ਹਸਪੀਟਲ ਲਿਜਾਇਆ ਜਾਂਦਾ ਤੇ ਫੋਰੈਂਸਿਕ ਦੀ ਇੱਕ ਟੀਮ ਨੂੰ ਵੀ ਬੁਲਾਇਆ ਜਾਂਦਾ। ਤੇ ਜਦੋਂ ਫੋਰੈਂਸਿਕ ਟੀਮ ਵੱਲੋਂ ਕਮਰੇ ਦੀ ਜਾਂਚ ਕੀਤੀ ਜਾਂਦੀ ਆ ਤਾਂ ਕਈ ਚੀਜ਼ਾਂ ਮਿਲਦੀਆਂ ਨੇ। ਇੱਕ 2 ਮੀਟਰ ਲੰਬੀ ਤਾਰ ਮਿਲਦੀ ਹੈ ਤੇ ਕੁਝ ਹਿੱਸੇ ਜੈਲੇਟਿਨ ਦੇ ਵੀ ਮਿਲਦੇ ਨੇ, ਜਿਹੜਾ ਕਿ ਅਸਲ ਦੇ ਵਿੱਚ ਇੱਕ ਵਿਸਫੋਟਕ ਪਦਾਰਥ ਆ ਜਾਂ ਉਸ ਦੇ ਲਈ ਯੂਜ਼ ਕੀਤਾ ਜਾਂਦਾ। ਹੁਣ ਫੋਰੈਂਸਿਕ ਟੀਮ ਵੀ ਕਨਫਿਊਜ਼ ਕਿ ਜੇ ਵਿਸਫੋਟ ਹੋਇਆ ਤਾਂ ਸਿਰਫ ਮੂੰਹ ਦੇ ਅੰਦਰ ਹੀ ਕਿਉਂ? ਤੇ ਇਸੇ ਦੌਰਾਨ ਇਹਨਾਂ ਫੋਰੈਂਸਿਕ ਐਕਸਪਰਟ ਦੇ ਵਿੱਚੋਂ ਹੀ ਇੱਕ ਨੂੰ ਵਿਦੇਸ਼ ਦੀ ਇੱਕ ਘਟਨਾ ਯਾਦ ਸੀ, ਜਿਹਦਾ ਨਾਮ ਸੀ ਮਾਊਥ ਬਲਾਸਟ, ਮਤਲਬ ਮੂੰਹ ਦੇ ਵਿੱਚ ਬੰਬ ਫਟਾਉਣਾ। ਪਰ ਹੁਣ ਇੱਕ ਆਦਮੀ ਜਾਂ ਔਰਤ ਜੋ ਹੋਸ਼ੋ ਹਵਾਸ ਦੇ ਵਿੱਚ ਆ, ਉਹ ਆਪਦੇ ਮੂੰਹ ਦੇ ਵਿੱਚ ਬੰਬ ਰੱਖਣ ਕਿਵੇਂ ਦੇਊਗਾ ਤੇ ਉਸ ਤੋਂ ਵੀ ਵੱਡੀ ਗੱਲ, ਉਸ ਦੇ ਵਿੱਚ ਧਮਾਕਾ ਕਿਵੇਂ ਹੋਣ ਦੇ ਦੂ? ਹੁਣ ਨਾ ਤਾਂ ਉਸ ਕਮਰੇ ਦੇ ਵਿੱਚ ਕੋਈ ਆਇਆ, ਨਾ ਕੋਈ ਗਿਆ ਤੇ ਨਾਲ ਹੀ ਮੋਬਾਈਲ ਦੇ ਵਿੱਚ ਬਲਾਸਟ ਵਾਲੀ ਗੱਲ ਵੀ ਕਿਸੇ ਦੇ ਗਲੇ ਨਹੀਂ ਸੀ ਉਤਰ ਰਹੀ, ਕਿਉਂਕਿ ਉਸ ਜਗ੍ਹਾ ਦੇ ਉੱਤੋਂ ਵਿਸਫੋਟਕ ਸਮੱਗਰੀ ਵੀ ਮਿਲ ਚੁੱਕੀ ਸੀ। ਤਾਂ ਹੁਣ ਪੁਲਿਸ ਦਾ ਸਿੱਧਾ ਸ਼ੱਕ ਸੱਤਿਆ ਰਾਜੂ ਉੱਤੇ ਸੀ।
ਤਾਂ ਫਿਰ ਪੁਲਿਸ ਦੇ ਵੱਲੋਂ ਉਸ ਨੂੰ ਸਿੱਧਾ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਤੇ ਚੰਗੀ ਤਰ੍ਹਾਂ ਨਾਲ ਆਪਣੇ ਤਰੀਕੇ ਨਾਲ ਪੁੱਛਗਿੱਛ ਕੀਤੀ ਜਾਂਦੀ ਆ। ਤਾਂ ਫਿਰ ਉਹ ਆਪਦਾ ਮੂੰਹ ਖੋਲਦਾ। ਦਰਅਸਲ ਦਕਸ਼ਤਾ ਉਸਦੀ ਪਤਨੀ ਨਹੀਂ ਸੀ। ਉਸਦਾ ਵਿਆਹ ਤਾਂ ਕੇਰਲ ਦੇ ਇੱਕ ਲੜਕੇ ਨਾਲ ਹੋਇਆ ਸੀ ਤੇ ਇੱਕ ਬੇਟਾ ਵੀ ਸੀ। ਪਰ ਦਕਸ਼ਤਾ ਤੇ ਸੱਤਿਆ ਰਾਜੂ ਇੱਕ ਦੂਸਰੇ ਨੂੰ ਬਹੁਤ ਜ਼ਿਆਦਾ ਪਹਿਲਾਂ ਤੋਂ ਪਿਆਰ ਕਰਦੇ ਸੀ, ਦਕਸ਼ਤਾ ਦੇ ਵਿਆਹ ਤੋਂ ਵੀ ਪਹਿਲਾਂ ਤੋਂ। ਪਰ ਦਕਸ਼ਤਾ ਦੇ ਘਰ ਵਾਲਿਆਂ ਵੱਲੋਂ ਉਸ ਦਾ ਵਿਆਹ ਸੱਤਿਆ ਰਾਜੂ ਨਾਲ ਨਹੀਂ ਕੀਤਾ ਜਾਂਦਾ, ਬਲਕਿ ਕੇਰਲਾ ਦੇ ਇੱਕ ਆਦਮੀ ਨਾਲ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਜਦੋਂ ਵੀ ਦਕਸ਼ਤਾ ਆਪਦੇ ਪੇਕੇ ਆਉਂਦੀ ਤਾਂ ਉਹ ਸੱਤਿਆ ਰਾਜੂ ਨੂੰ ਵੀ ਮਿਲਦੀ ਤੇ ਸੱਤਿਆ ਰਾਜੂ ਉਸ ਨੂੰ ਬਾਰ-ਬਾਰ ਕਹਿੰਦਾ ਕਿ ਤੂੰ ਆਪਦੇ ਪਤੀ ਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਵਾ ਲਾ, ਪਰ ਉਹ ਹਮੇਸ਼ਾ ਮਨਾ ਕਰ ਦਿੰਦੀ। ਇਸੇ ਦੌਰਾਨ 25 ਅਗਸਤ ਦੀ ਤਰੀਕ ਆਉਂਦੀ ਹੈ। ਸੱਤੇ ਰਾਜੂ ਦਕਸ਼ਤਾ ਨੂੰ ਇੱਕ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਲੈ ਕੇ ਜਾਂਦਾ। ਇਸ ਤੋਂ ਪਹਿਲਾਂ ਹੀ ਉਸਨੇ ਇੱਕ ਬੰਬ ਬਣਾ ਰੱਖਿਆ ਸੀ, ਇੱਕ ਇਸ ਤਰ੍ਹਾਂ ਦਾ ਬੰਬ ਜਿਸ ਨੂੰ ਮੂੰਹ 'ਚ ਰੱਖੋ ਤੇ ਮੋਬਾਈਲ ਨਾਲ ਡੈਟੋਨੇਟ ਵੀ ਕੀਤਾ ਜਾ ਸਕੇ ਤੇ ਉਸਦੀ ਆਵਾਜ਼ ਵੀ ਬਹੁਤ ਜ਼ਿਆਦਾ ਘੱਟ ਹੋਵੇ। ਫਿਰ ਪਹਿਲਾਂ ਪੂਰੇ ਰਸਤੇ ਦੇ ਵਿੱਚ ਉਹ ਦਕਸ਼ਤਾ ਨੂੰ ਵਿਆਹ ਦੇ ਲਈ ਮਨਾਉਂਦਾ, ਪਰ ਉਹ ਵਿਆਹ ਦੇ ਲਈ ਮੰਨਦੀ ਨਹੀਂ ਤੇ ਫਿਰ ਉਹ ਉਸ ਨੂੰ ਇਸੇ ਲੌਜ ਦੇ ਵਿੱਚ ਲੈ ਕੇ ਜਾਂਦਾ। ਪਹਿਲਾਂ ਵਿਆਹ ਲਈ ਮਨਾਉਂਦਾ, ਪਰ ਜਦੋਂ ਉਹ ਨਹੀਂ ਮੰਨਦੀ ਤਾਂ ਉਸਦੇ ਹੱਥ ਤੇ ਪੈਰ ਬੰਨ੍ਹਦਾ, ਫਿਰ ਉਸ ਨੂੰ ਬੈੱਡ ਦੇ ਉੱਪਰ ਲਟਾਉਂਦਾ, ਮੂੰਹ ਦੇ ਵਿੱਚ ਬੰਬ ਰੱਖਦਾ ਤੇ ਬਾਥਰੂਮ ਦੇ ਅੰਦਰ ਜਾ ਕੇ ਮੋਬਾਈਲ ਨਾਲ ਡੈਟੋਨੇਟ ਕਰ ਦਿੰਦਾ ਤੇ ਫਿਰ ਉਹ ਰੈਸਟੋਰੈਂਟ ਦੇ ਬਹਾਨੇ ਬਾਹਰ ਜਾਂਦਾ, ਦੋ ਲੋਕਾਂ ਦਾ ਖਾਣਾ ਵੀ ਲੈ ਕੇ ਆਉਂਦਾ, ਖੁਦ ਲੌਜ ਦੇ ਸਟਾਫ ਤੋਂ ਦਰਵਾਜ਼ਾ ਖੁਲਵਾਉਂਦਾ। ਪਰ ਫਿਰ ਫੋਰੈਂਸਿਕ ਜਾਂਚ ਦੇ ਵਿੱਚ ਮਿਲੇ ਹੋਏ ਵਿਸਫੋਟਕ ਤੇ ਤਾਰਾਂ ਵਗੈਰਾ ਤੋਂ ਉਸਦਾ ਭਾਂਡਾ ਫੁੱਟ ਗਿਆ ਤੇ ਹਾਲੇ ਵੀ ਪੁਲਿਸ ਦੇ ਵੱਲੋਂ ਬਾਕੀ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਸਮੇਂ ਸੱਤਿਆ ਰਾਜੂ ਨੂੰ ਪੁਲਿਸ ਦੇ ਦੁਆਰਾ ਅਰੈਸਟ ਕੀਤਾ ਜਾ ਚੁੱਕਿਆ ਹੈ। ਜੇਕਰ ਗੱਲ ਦਕਸ਼ਤਾ ਦੇ ਘਰ ਵਾਲਿਆਂ ਦੀ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਦਕਸ਼ਤਾ ਉਸ ਦੇ ਨਾਲ ਗਈ ਹੋਈ ਹੈ ਕਿਸੇ ਮੰਦਿਰ ਦੇ ਦਰਸ਼ਨਾਂ ਲਈ, ਸਾਨੂੰ ਤਾਂ ਇਹ ਸੀ ਕਿ ਉਹ ਆਪਦੀ ਸਹੇਲੀ ਨੂੰ ਮਿਲਣ ਗਈ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।